ਇਸ ਘਟਨਾ ਨੂੰ ਜਿੰਨਾ ਆਪਾਂ ਨਿੰਦੀਏ, ਜਿੰਨਾ ਮਾੜਾ ਕਹੀਏ, ਓਨਾ ਘੱਟ ਹੈ। ਬਹੁਤ ਮਾੜਾ ਕੀਤਾ ਉਹਨਾਂ ਨੇ। ਅਤੇ ਜਿਹੜਾ ਬੰਦਾ ਗੁਰੂ ਦੇ ਚਰਨਾਂ ਦੇ ਵਿੱਚ ਆ ਗਿਆ, ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ, ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੁੰਦੀ ਹੈ, ਉੱਥੇ ਆਪਾਂ ਇਹੋ ਜਿਹੀ ਗੋਲੀ ਦੀ ਵਾਰਦਾਤ ਕਰੀਏ, ਕੀ ਅਸਰ ਪਊਗਾ ਲੋਕਾਂ ਦੇ ਉੱਤੇ? ਜਿਹੜੇ ਲੋਕ ਆਮ ਆਉਂਦੇ ਨੇ, ਉਹਨਾਂ 'ਤੇ ਕੀ ਅਸਰ ਪਊਗਾ? ਇਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ, ਚੰਗੀ ਗੱਲ ਨਹੀਂ ਹੈ, ਮਾੜੀ ਗੱਲ ਨਹੀਂ ਹੈ। ਜਿੰਨਾ ਇਹਨੂੰ ਨਿੰਦੀਏ ਓਨਾ ਥੋੜ੍ਹਾ ਹੈ। ਇਹ ਕੰਮ ਨਹੀਂ ਸੀ ਹੋਣਾ ਚਾਹੀਦਾ।
ਕੀ ਮੰਗ ਕੀ ਕਰਦੇ ਹੋ? ਰਿਵਾਲਵਰ ਕਿੱਥੋਂ ਆਇਆ?
ਦੇਖੋ, ਇਹਦੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਰਕਾਰ ਦੀ। ਮੈਂ ਤਾਂ ਕਹਿੰਦਾ ਵੀ ਢਿੱਲਾ ਇਹ ਸਰਕਾਰ ਦੇ ਲਾ ਕਾਨੂੰਨ ਦੀ ਕੋਈ ਗੱਲ ਰਹੀ ਨਹੀਂ। ਜਿਹੜਾ ਬੰਦਾ ਜਿੱਥੇ ਮਰਜ਼ੀ, ਆਪਾਂ ਰੋਜ਼ ਹੀ ਦੇਖਦੇ ਹਾਂ, ਫਲਾਣੇ ਥਾਂ ਕਤਲ ਹੋ ਗਿਆ, ਫਲਾਣੇ ਥਾਂ ਆਹ ਹੋ ਗਿਆ, ਇਹ ਰੋਜ਼ ਹੋ ਰਿਹਾ ਆਪਾਂ। ਅਤੇ ਜੇ ਸਰਕਾਰ ਦੀ ਥੋੜ੍ਹੀ ਜਿਹੀ ਕਸ਼ਾਈ ਹੋਵੇ, ਸਰਕਾਰ ਤਕੜੀ ਹੋਵੇ, ਕੰਮ ਕਰੇ, ਫਿਰ ਥੋੜ੍ਹਾ ਡਰ ਹੁੰਦਾ। ਡਰ ਨਾਂ ਦੀ ਕੋਈ ਚੀਜ਼ ਨਹੀਂ ਰਹੀ ਹੈ।
ਹੂੰ ਇਹਦੇ ਪਿੱਛੇ ਕੌਣ ਹੋ ਸਕਦਾ ਰਕਮਦਾਰ?
ਇਹਦਾ ਦੇਖੋ, ਪਰਮਾਤਮਾ ਨੂੰ ਪਤਾ ਕੀ ਉਸ ਦਾ। ਸਰਕਾਰ ਦੀ ਡਿਊਟੀ ਬਣਦੀ ਹੈ ਕਿ ਇਹਦੀ ਇਨਕੁਆਇਰੀ ਕਰਕੇ ਸਮਾਰ ਕੱਢੇ ਵੀ ਗੱਲ ਕੀ ਹੋਈ ਹੈ, ਕਿਉਂ ਹੋਈ ਹੈ, ਕੌਣ ਪਿੱਛੇ ਹੈ।
ਸੰਗਤ ਤੇ ਬਹੁਤ ਵੱ- ਸੰਗਤ ਤੇ ਬਹੁਤ ਵੱਡਾ ਪ੍ਰਭਾਵ ਗਿਆ ਇਸ ਚੀਜ਼ ਦਾ।
ਨਹੀਂ, ਬਹੁਤ ਮਾੜਾ ਅਸਰ ਪਿਆ ਜੀ, ਬਹੁਤ ਮਾੜਾ ਅਸਰ ਪਿਆ।
ਹੂੰ ਤੁਹਾਡੀ ਗੱਲ ਹੋਈ ਹੈ ਇਸ ਮਾਮਲੇ ਸੁਖਬੀਰ ਸਿੰਘ ਬਾਦਲ ਨਾਲ?
ਨਹੀਂ, ਗੱਲ ਤਾਂ ਨਹੀਂ ਹੋਈ। ਦੇਖੋ, ਉੱਥੋਂ ਗੱਲ ਤਾਂ ਹੁਣ ਹੁਣ ਮੁਸ਼ਕਿਲ ਹੈ ਜੇ ਲੋਕ ਟੈਲੀਫੋਨ ਕਰਦੇ, ਮੇਰੀ ਗੱਲ ਤਾਂ ਨਹੀਂ ਹੋਈ ਹੈ। ਪਰ ਇਹਨੂੰ ਜਿੰਨਾ ਨਿੰਦੀਏ ਓਨਾ ਥੋੜ੍ਹਾ ਹੈ।
ਹੂੰ, ਇੱਕ ਪਾਰਟੀ ਦਾ ਪ੍ਰਧਾਨ ਹੋਵੇ, ਉਸ ਤੇ ਹਮਲਾ ਕਰ ਦੇਣਾ।
ਮੈਂ ਕਹਿੰਦਾ ਕੋਈ ਵੀ ਹੋਵੇ, ਚਾਹੇ ਆਮ ਬੰਦਾ ਵੀ ਹੋਵੇ, ਉਹ ਹਮਲਾ ਕਿਉਂ ਹੋਵੇ ਜੀ? ਉਹ ਜਗ੍ਹਾ ਤੇ ਹੋਵੇ ਜਿਹੜੀ ਸਾਰੀ ਦੁਨੀਆ ਦੀ ਪਵਿੱਤਰ ਜਗ੍ਹਾ ਹੈ, ਜਿੱਥੇ ਹਰ ਬੰਦਾ ਨਤਮਸਤਕ ਹੁੰਦਾ ਆ ਕੇ, ਜਿੱਥੇ ਤਾਂ ਹਿੰਸਾ ਦੀ ਗੱਲ ਹੀ ਨਹੀਂ ਹੈ।
ਹੂੰ ਇਹ ਜਾਂਚ ਦੀ ਜਿਹੜੀ ਮੰਗ ਕਰਦੇ ਹੋ, ਕਿਹੋ ਜਿਹੀ ਜਾਂਚ ਦੀ ਤੁਸੀਂ ਮੰਗ ਕਰਦੇ ਹੋ? ਕੋਈ ਛੇਤੀ ਜਾਂਚ ਦੀ ਜਾਂਚ।
ਦੇਖੋ, ਇਹਦੀ ਵੈਸੇ ਤਾਂ ਸਰਕਾਰ ਨੇ ਦੇਖਣਾ ਹੈ, ਜੁਡੀਸ਼ਰੀ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕੀ ਹੋਇਆ, ਕੀ ਹੋਇਆ, ਕਿਹਦਾ ਕੌਣ ਪਿੱਛੇ ਹੱਥ ਹੈ, ਕਿਸੇ ਨੇ ਕਹਿ ਕੇ ਕਰਵਾਇਆ, ਕ- ਕ- ਕਾਰਨ ਕੀ ਹੋਇਆ, ਹਰ ਚੀਜ਼ ਬਰੀਕੀ ਤੋਂ ਬਰੀਕੀ ਤੱਕ ਜਾਣਾ ਚਾਹੀਦਾ।